ਖਬਰ ਦਸਤਕ ਦੇ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਭੈਣ ਦੀ ਆਨਰ ਕਿਲਿੰਗ ਕਰਨ ਵਾਲੇ ਭਰਾ ਦਾ ਐਨਕਾਊਂਟਰ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਰੋਹਤਕ ਦਾ ਇਹ ਮਾਮਲਾ ਹੈ, ਜਿੱਥੇ ਇੱਕ ਵਿਅਕਤੀ ਦੇ ਵੱਲੋਂ ਆਪਣੀ ਹੀ ਭੈਣ ਦਾ ਕਤਲ ਕਰ ਦਿੱਤਾ ਗਿਆ ਸੀ। ਪੰਜ ਗੋਲੀਆਂ ਮਾਰੀਆਂ ਗਈਆਂ ਸੀ ਔਰ ਉਸਦੇ ਦਿਓਰ ਦੀ ਛਾਤੀ ਦੇ ਵਿੱਚ ਵੀ ਗੋਲੀ ਮਾਰੀ ਗਈ ਸੀ। ਤਾਂ ਅੱਜ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਔਰ ਉਸ ਭਰਾ ਦਾ ਐਨਕਾਊਂਟਰ ਕਰ ਦਿੱਤਾ ਗਿਆ, ਜਿਸ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ। ਤਾਂ ਹਰਿਆਣਾ ਦੇ ਰੋਹਤਕ ਦਾ ਮਾਮਲਾ ਹੈ। ਦੱਸ ਦਈਏ ਕਿ ਭੈਣ ਦੇ ਵੱਲੋਂ ਪਿੰਡ ਦੇ ਵਿੱਚ ਹੀ ਲਵ ਮੈਰਿਜ ਕਰਵਾਈ ਗਈ ਸੀ। ਤਿੰਨ ਸਾਲ ਪਹਿਲਾਂ ਉਹ ਲਵ ਮੈਰਿਜ ਕਰਵਾ ਕੇ ਪਿੰਡ ਦੇ ਹੀ ਮੁੰਡੇ ਦੇ ਨਾਲ ਚਲੀ ਜਾਂਦੀ ਹੈ। ਫਿਰ ਬਾਅਦ ਦੇ ਵਿੱਚ ਦੋ ਸਾਲ ਪਹਿਲਾਂ ਉਹ ਪਿੰਡ ਦੇ ਵਿੱਚ ਵਾਪਸੀ ਕਰਦੀ ਹੈ। ਉਹਨਾਂ ਦਾ ਦੋ ਸਾਲ ਦਾ ਇੱਕ ਬੇਟਾ ਵੀ ਹੈ ਔਰ ਜਦੋਂ ਪਰਿਵਾਰ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਦੀ ਧੀ ਪਿੰਡ ਦੇ ਵਿੱਚ ਵਾਪਸ ਆ ਚੁੱਕੀ ਹੈ, ਤਾਂ ਪਿੰਡ ਦੇ ਵਿੱਚ ਕਾਫੀ ਸ਼ਰਮ ਮਹਿਸੂਸ ਕਰ ਰਹੇ ਸੀ ਔਰ ਇਸੇ ਦੇ ਚਲਦੇ ਭਰਾ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ। ਤਾਂ ਭੈਣ ਦੇ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ। ਦੱਸ ਦਈਏ ਕਿ ਸਪਨਾ ਤੇਈ ਸਾਲ ਦੀ ਉਮਰ ਸੀ ਸਪਨਾ ਦੀ ਔਰ ਪਿੰਡ ਦੇ ਹੀ ਮੁੰਡੇ ਦੇ ਨਾਲ ਉਸਦੇ ਵੱਲੋਂ ਵਿਆਹ ਕਰਵਾਇਆ ਜਾਂਦਾ ਹੈ, ਪਰ ਨਹੀਂ ਪਤਾ ਸੀ ਕਿ ਪਰਿਵਾਰ ਵਾਲੇ ਇਸ ਤਰੀਕੇ ਦੇ ਨਾਲ ਉਸ ਦਾ ਬਦਲਾ ਲੈਣਗੇ, ਉਸ ਦੀ ਆਨਰ ਕਿਲਿੰਗ ਕਰ ਦੇਣਗੇ, ਉਹ ਵੀ ਜਦੋਂ ਹੱਸਦਾ ਵਸਦਾ ਘਰ ਉਸ ਦਾ ਵਸ ਜਾਵੇਗਾ, ਜਦੋਂ ਘਰ ਦੇ ਵਿੱਚ ਬੇਟਾ ਵੀ ਹੋ ਜਾਵੇਗਾ ਔਰ ਉਸ ਸਮੇਂ ਇਸ ਘਟਨਾ ਨੂੰ ਅੰਜਾਮ ਦਿੱਤਾ ਜਾਵੇਗਾ। ਤਾਂ ਭਰਾ ਨੇ ਖਾਰ ਰੱਖੀ, ਭਰਾ ਦੇ ਵੱਲੋਂ ਭੈਣ ਦਾ ਕਤਲ ਕਰ ਦਿੱਤਾ ਜਾਂਦਾ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਅੱਜ ਐਨਕਾਊਂਟਰ ਕੀਤਾ ਗਿਆ। ਹਰਿਆਣਾ ਦੀ ਇਹ ਘਟਨਾ ਹੈ। ਤੁਹਾਨੂੰ ਦੱਸ ਦਈਏ ਕਿ ਸਪਨਾ ਦੇ ਭਰਾ ਅਤੇ ਉਸਦੇ ਹੋਰ ਜੋ ਸਾਥੀ ਨੇ, ਉਹਨਾਂ ਦਾ ਐਨਕਾਊਂਟਰ ਕਰ ਦਿੱਤਾ ਗਿਆ। ਆਪਣੇ ਦੋਸਤਾਂ ਦੇ ਨਾਲ ਮਿਲ ਕੇ ਉਸਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ। ਤਾਂ ਦੇਰ ਰਾਤ ਪੁਲਿਸ ਨੇ ਨੇ ਇਹਨਾਂ ਦਾ ਐਨਕਾਊਂਟਰ ਕੀਤਾ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਮੁਲਜ਼ਮ ਹੈ, ਉਹ ਆਪਣੇ ਜੀਜੇ ਦੇ ਕਤਲ ਦੀ ਪਲੈਨਿੰਗ ਬਣਾ ਰਿਹਾ ਸੀ। ਭੈਣ ਨੂੰ ਮਾਰ ਦਿੱਤਾ ਸੀ, ਭੈਣ ਦੇ ਦਿਓਰ ਦੇ ਵੀ ਗੋਲੀ ਮਾਰੀ ਸੀ। ਹਾਲਾਂਕਿ ਉਹ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ, ਪਰ ਉੱਥੇ ਦੂਸਰੇ ਪਾਸੇ ਉਸਦੇ ਵੱਲੋਂ ਜੀਜੇ ਨੂੰ ਮਾਰਨ ਦੀ ਪਲੈਨਿੰਗ ਬਣਾਈ ਜਾ ਰਹੀ ਸੀ। ਪਰ ਇਸੇ ਦੌਰਾਨ ਪੁਲਿਸ ਦੇ ਵੱਲੋਂ ਰਾਤ ਬਾਰਾਂ ਵਜੇ ਦੇ ਕਰੀਬ ਲਡੋਤ ਰੋਡ ਦੇ ਉੱਤੇ ਉਸ ਨੂੰ ਘੇਰ ਕੇ ਗੋਲੀਆਂ ਮਾਰੀਆਂ ਜਾਂਦੀਆਂ ਨੇ, ਐਨਕਾਊਂਟਰ ਕਰ ਦਿੱਤਾ ਜਾਂਦਾ। ਹਾਲਾਂਕਿ ਪੁਲਿਸ ਦੇ ਵੱਲੋਂ ਪਹਿਲਾਂ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਦੋਂ ਨਹੀਂ ਰੁਕਦੇ ਤਾਂ ਪੁਲਿਸ ਦੇ ਵੱਲੋਂ ਗੋਲੀ ਚਲਾਈ ਜਾਂਦੀ ਹੈ। ਦੂਸਰੇ ਪਾਸੇ ਉਹਨਾਂ ਦੇ ਵੱਲੋਂ ਵੀ ਫਾਇਰਿੰਗ ਕੀਤੀ ਜਾਂਦੀ ਹੈ। ਦੋਹਾਂ ਪਾਸਿਆਂ ਤੋਂ ਤਕਰੀਬਨ ਵੀਹ ਰਾਉਂਡ ਫਾਇਰਿੰਗ ਹੁੰਦੀ ਹੈ ਔਰ ਇਸ ਦੇ ਵਿੱਚ ਜਿਹੜੇ ਚਾਰੋਂ ਨੌਜਵਾਨ ਹੈ, ਉਹਨਾਂ ਦੀਆਂ ਲੱਤਾਂ ਤੇ ਗੋਲੀਆਂ ਮਾਰ ਕੇ ਉਹਨਾਂ ਨੂੰ ਜ਼ਖਮੀ ਕਰਕੇ ਸੁੱਟ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਪੁਲਿਸ ਇਹਨਾਂ ਨੂੰ ਹਿਰਾਸਤ ਦੇ ਵਿੱਚ ਲੈਂਦੀ ਹੈ ਤੇ ਪੀਜੀਆਈ ਦੇ ਟਰਾਮਾ ਸੈਂਟਰ ਦੇ ਵਿੱਚ ਇਹਨਾਂ ਨੂੰ ਦਾਖਲ ਕਰਵਾਇਆ ਜਾਂਦਾ। ਜਿਹੜੇ ਮੁਲਜ਼ਮ ਨੇ, ਉਹਨਾਂ ਦੀ ਪਹਿਚਾਣ ਅੰਕਿਤ, ਗੌਰਵ ਅਤੇ ਕਾਹਨੀ ਪਿੰਡ ਦੇ ਰਹਿਣ ਵਾਲੇ ਰਾਹੁਲ ਅਤੇ ਸੰਜੂ ਦੇ ਰੂਪ ਦੇ ਵਿੱਚ ਹੋਈ ਹੈ। ਦੱਸ ਦਈਏ ਕਿ ਅੰਕਿਤ ਦੀ ਉਮਰ ਅਠਾਰਾਂ ਸਾਲ ਹੈ, ਜਦੋਂ ਕਿ ਬਾਕੀ ਸਾਰਿਆਂ ਦੀ ਉਮਰ ਉੱਨੀ ਸਾਲ ਹੈ। ਤੇ ਜਿਹੜੀ ਸਪਨਾ ਦਾ ਜਿਹੜਾ ਭਰਾ ਹੈ, ਉਹਦਾ ਸੰਜੂ ਉਹਦਾ ਨਾਮ ਹੈ ਔਰ ਉਸ ਦੇ ਵੱਲੋਂ ਆਪਣੇ ਦੋਸਤਾਂ ਦੇ ਨਾਲ ਮਿਲ ਕੇ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਔਰ ਉੱਥੇ ਦੱਸ ਦਈਏ ਕਿ ਅੱਜ ਕਾਹਨੀ ਪਿੰਡ ਦੇ ਵਿੱਚ ਸਪਨਾ ਦਾ ਅੰਤਮ ਸੰਸਕਾਰ ਵੀ ਕੀਤਾ ਜਾਵੇਗਾ। ਤਾਂ ਸੰਜੂ ਦੇ ਵੱਲੋਂ ਆਪਣੇ ਦੋਸਤਾਂ ਦਾ ਨਾਲ ਮਿਲ ਕੇ ਆਪਣੀ ਹੀ ਭੈਣ ਦਾ ਕਤਲ ਕੀਤਾ ਜਾਂਦਾ ਹੈ। ਪਿੰਡ ਦੇ ਵਿੱਚ ਹੀ ਲਵ ਮੈਰਿਜ ਕਰਵਾਈ ਗਈ ਸੀ। ਪਿੰਡ ਦੇ ਮੁੰਡੇ ਨਾਲ ਭੱਜ ਕੇ ਉਸ ਦੇ ਵੱਲੋਂ ਜਦੋਂ ਲਵ ਮੈਰਿਜ ਕਰਵਾਈ ਜਾਂਦੀ ਹੈ ਤਾਂ ਪਰਿਵਾਰ ਦਾ ਜੀਣਾ ਦੁਰਭਰ ਹੋ ਜਾਂਦਾ ਹੈ। ਉਸ ਤੋਂ ਬਾਅਦ ਇਹ ਜਿਹੜੇ ਸਪਨਾ ਤੇ ਉਸਦਾ ਪਤੀ ਰੋਹਤਕ ਦੇ ਵਿੱਚ ਜਾ ਕੇ ਰਹਿਣਾ ਸ਼ੁਰੂ ਕਰ ਦਿੰਦੇ ਆ। ਸ਼ਹਿਰ ਵਿੱਚ ਕਿਰਾਏ ਦਾ ਮਕਾਨ ਲੈ ਕੇ ਰਹਿੰਦੇ ਨੇ, ਪਰ ਬਾਅਦ ਵਿੱਚ ਘਰ ਦੇ ਵਿੱਚ ਵਾਪਸੀ ਕਰ ਲੈਂਦੇ ਨੇ ਔਰ ਇਸੇ ਦੇ ਚਲਦੇ ਪਰਿਵਾਰ ਵਾਲੇ ਸ਼ਰਮਿੰਦਗੀ ਮਹਿਸੂਸ ਕਰਦੇ ਸੀ ਔਰ ਇਸੇ ਦੇ ਚਲਦੇ ਸਪਨਾ ਅਤੇ ਸੂਰਜ ਦੇ ਪਰਿਵਾਰ ਦੇ ਨਾਲ ਕਈ ਵਾਰ ਉਹਨਾਂ ਦਾ ਝਗੜਾ ਵੀ ਹੋਇਆ ਸੀ। ਤਾਂ ਇਸੇ ਤਾਨਿਆਂ ਦੇ ਚਲਦੇ ਭਰਾ ਦੇ ਵੱਲੋਂ ਇੱਕ ਖੌਫਨਾਕ ਕਦਮ ਚੁੱਕਿਆ ਜਾਂਦਾ ਹੈ ਅਤੇ ਆਪਣੀ ਭੈਣ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਤੇ ਅੱਜ ਕੱਲ ਦੇਰ ਰਾਤ ਪੁਲਿਸ ਦੇ ਵੱਲੋਂ ਐਨਕਾਊਂਟਰ ਇਹਨਾਂ ਦਾ ਕਰ ਦਿੱਤਾ ਗਿਆ। ਸੰਜੂ ਦੇ ਉਸ ਦੇ ਸਾਥੀਆਂ ਦਾ ਐਨਕਾਊਂਟਰ ਕੀਤਾ ਗਿਆ, ਲੱਤਾਂ ਦੇ ਵਿੱਚ ਗੋਲੀਆਂ ਮਾਰ ਕੇ ਉਹਨਾਂ ਨੂੰ ਢੇਰੀ ਕੀਤਾ ਗਿਆ ਔਰ ਬਾਅਦ ਦੇ ਵਿੱਚ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਦੱਸ ਦਈਏ ਕਿ ਇਹ ਸੂਰਜ ਨੂੰ ਮਾਰਨ ਦੀ ਪਲੈਨਿੰਗ ਬਣਾ ਰਹੇ ਸੀ, ਜੋ ਕਿ ਇਹਨਾਂ ਦਾ ਜੀਜਾ ਸੀ। ਔਰ ਪਹਿਲਾਂ ਕਿਉਂਕਿ ਸਪਨਾ ਦਾ ਜਦੋਂ ਸਮੇਂ ਇਹਨਾਂ ਦੇ ਵੱਲੋਂ ਕਤਲ ਕੀਤਾ ਜਾਂਦਾ ਤਾਂ ਸੂਰਜ ਘਰ ਦੇ ਵਿੱਚ ਮੌਜੂਦ ਨਹੀਂ ਸੀ, ਘਰ ਦੇ ਵਿੱਚ ਉਸਦਾ ਦਿਓਰ ਮੌਜੂਦ ਸੀ, ਤਾਂ ਉਸਦੇ ਵੀ ਗੋਲੀ ਮਾਰੀ ਜਾਂਦੀ ਹੈ। ਹਾਲਾਂਕਿ ਉਸਦੀ ਸੱਸ ਸਾਹਿਲ ਨੂੰ ਕਿਸੇ ਤਰ੍ਹਾਂ ਖਿੱਚ ਕੇ ਅੰਦਰ ਕਮਰੇ ਦੇ ਕਰ ਲੈਂਦੀ ਹੈ ਔਰ ਗੇਟ ਤੇ ਹੀ ਗੋਲੀਆਂ ਮਾਰ ਕੇ ਉਹ ਚਲੇ ਜਾਂਦੇ ਨੇ, ਜਿਸ ਕਰਕੇ ਸਾਹਿਲ ਦੀ ਜਾਨ ਬਚ ਜਾਂਦੀ ਹੈ ਔਰ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ, ਜਿੱਥੇ ਉਸ ਦੀ ਹਾਲਤ ਕਾਫੀ ਗੰਭੀਰ ਬਣੀ ਹੋਈ ਹੈ। ਤਾਂ ਚਾਰੋਂ ਮੁਲਜ਼ਮਾਂ ਦੇ ਪੈਰਾਂ ਦੇ ਵਿੱਚ, ਲੱਤਾਂ ਦੇ ਵਿੱਚ ਗੋਲੀਆਂ ਮਾਰ ਕੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ ਔਰ ਐਨਕਾਊਂਟਰ ਇਹਨਾਂ ਦਾ ਕੀਤਾ ਗਿਆ। ਦੱਸ ਦਈਏ ਕਿ ਜਿਹੜੇ ਮੁਲਜ਼ਮ ਫੜੇ ਗਏ ਨੇ, ਇਹਨਾਂ ਦੇ ਕੋਲ ਦੋ ਪਿਸਟਲ ਤੀਹ ਬੋਰ ਦੇ, ਦੋ ਦੇਸੀ ਕੱਟੇ ਤਿੰਨ ਸੌ ਪੰਦਰਾਂ ਬੋਰ ਦੇ ਔਰ ਦਸ ਜਿੰਦਾ ਕਾਰਤੂਸ, ਦਸ ਖਾਲੀ ਕਾਰਤੂਸ ਦੋ ਮੈਗਜ਼ੀਨ ਅਤੇ ਇੱਕ ਸਪਲੈਂਡਰ ਬਾਈਕ ਬਰਾਮਦ ਕੀਤੀ ਗਈ ਹੈ। ਤਾਂ ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਦਾ ਪਹਿਲਾਂ ਕੋਈ ਅਪਰਾਧਕ ਰਿਕਾਰਡ ਨਹੀਂ ਹੈ। ਵੀਹ ਦਿਨ ਪਹਿਲਾਂ ਹੀ ਸੰਜੂ ਨੇ ਹਥਿਆਰ ਖਰੀਦੇ ਸੀ, ਆਪਣੀ ਹੀ ਭੈਣ ਦੇ ਕਤਲ ਲਈ ਉਸਨੇ ਸਾਜ਼ਿਸ਼ ਬਣਾਈ ਸੀ, ਆਪਣੇ ਦੋਸਤਾਂ ਦੇ ਨਾਲ ਮਿਲ ਕੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ। ਸੀਸੀਟੀਵੀ ਕੈਮਰੇ ਦੇ ਵਿੱਚ ਵੀ ਉਹ ਤਸਵੀਰਾਂ ਕੈਦ ਹੁੰਦੀਆਂ ਨੇ ਜਦੋਂ ਆਪਣੀ ਭੈਣ ਦਾ ਮਰਡਰ ਕਰਕੇ ਇਹ ਉੱਥੋਂ ਬਾਹਰ ਨਿਕਲਦੇ ਹੋਏ ਕੈਮਰੇ ਦੇ ਵਿੱਚ ਕੈਦ ਹੁੰਦੇ ਨੇ। ਹਾਲਾਂਕਿ ਪਰਿਵਾਰ ਦੇ ਵੱਲੋਂ ਸੀਸੀਟੀਵੀ ਕੈਮਰਾ ਪਰਿਵਾਰ ਦੀ ਸੁਰੱਖਿਆ ਲਈ ਲਗਾਇਆ ਗਿਆ ਸੀ, ਕਿਉਂਕਿ ਪਰਿਵਾਰ ਦਾ ਬੇਟਾ ਸੂਰਜ ਅਕਸਰ ਕੰਮਕਾਜ ਦੇ ਵਜੋਂ ਘਰੋਂ ਬਾਹਰ ਰਹਿੰਦਾ ਸੀ ਤੇ ਇਹਨਾਂ ਦੇ ਵੱਲੋਂ ਸੀਸੀਟੀਵੀ ਕੈਮਰੇ ਲਗਾਏ ਗਏ ਸੀ, ਪਰ ਉਹ ਦੋਸ਼ੀ ਇਹਨਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਜਾਂਦੇ ਨੇ। ਤਾਂ ਬੇਹੱਦ ਮੰਦਭਾਗੀ ਖਬਰ ਹੈ, ਕਿਉਂਕਿ ਇੱਕ ਪਾਸੇ ਜੇਕਰ ਕੁੜੀਆਂ ਦੇ ਵੱਲੋਂ ਇਸ ਤਰੀਕੇ ਦੇ ਕਦਮ ਚੁੱਕੇ ਜਾਂਦੇ ਨੇ, ਪਰਿਵਾਰ ਨੂੰ ਆਪਣੀ ਗੱਲ ਦੇ ਵਿੱਚ ਨਹੀਂ ਮਨਾਇਆ ਜਾਂਦਾ, ਇਸ ਤਰੀਕੇ ਨਾਲ ਆਪਣੇ ਹੀ ਪਿੰਡ ਦੇ ਵਿੱਚ ਲਵ ਮੈਰਿਜ ਕਰਵਾਈ ਜਾਂਦੀ ਹੈ, ਤਾਂ ਉੱਥੇ ਦੂਸਰੇ ਪਾਸੇ ਪਰਿਵਾਰ ਵਾਲੇ ਵੀ ਮਾਫ ਕਰਨ ਨੂੰ ਰਾਜੀ ਨਹੀਂ ਹੁੰਦੇ ਔਰ ਝੂਠੀ ਅਣਖ ਦੀ ਖਾਤਰ ਇੱਕ ਤੇਈ ਸਾਲ ਦੀ ਕੁੜੀ ਦਾ ਮਰਡਰ ਕਰ ਦਿੱਤਾ ਗਿਆ। ਔਰ ਦੂਸਰੇ ਪਾਸੇ ਕਈ ਲੋਕ ਜੋ ਇਸ ਸਮੇਂ ਖੁਦ ਵੀ ਜ਼ਖਮੀ ਹੋ ਚੁੱਕੇ ਨੇ, ਐਨਕਾਊਂਟਰ ਕੀਤਾ ਗਿਆ ਔਰ ਦੂਸਰੇ ਪਾਸੇ ਉਸ ਦਾ ਦਿਓਰ ਵੀ ਜ਼ਿੰਦਗੀ ਅਤੇ ਮੌਤ ਦੀ ਜੰਗ ਲੜ ਰਿਹਾ ਹੈ। ਤਾਂ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਦਾ ਕੀ ਕਹਿਣਾ ਹੈ, ਤੁਹਾਨੂੰ ਵੀ ਸੁਣਾ ਦਿੰਦੇ ਹਾਂ।
गांव में शादी की हुई थी, उसके भाई ने अपने साथियों के साथ मिलकर उसको मौत के घाट उतारा था, कई गोलियां मारकर, और उसके देवर को गोली लगी हुई है जो उपचाराधीन है। इस मामले में कल हमारी टीमें अपराधियों को पकड़ने के लिए इलाका में गश्त पर थी। जो सूचना मिली, मुखबर खास ने हमारे को ने बतलाया कि इस इस तरह जो जिन्होंने कानी में वारदात की थी वो अब दोबारा कानी में सपना के जो हस्बैंड है उसका भी मर्डर करना करने के फिराक में है और ये इधर कानी से लाडोत बोर इस एरिया में घूम रहे हैं। जो टीम ने सूचना पर यहाँ नाकाबंदी की थी, लाडोत से ये बोर का अप्रोच रोड है, यहाँ पर नाकाबंदी की थी। तो इतने में बाइक पर चार लड़के आए जिनको रोकने का इशारा किया तो जिन्होंने रोकने की बजाय वापस मुड़कर भागने लगे। वो मुड़ने के दौरान उनकी बाइक रोड पे गिर गई और उतरते ही उन्होंने फायरिंग शुरू कर दी पुलिस टीम पर। जो पुलिस टीम ने कहा कि भाई हम पुलिस पार्टी है, आत्मसमर्पण कर दो, लेकिन उन्होंने आत्मसमर्पण करने के बजाय पुलिस पार्टी पर फायरिंग जारी रखी। जो पुलिस पार्टी के नेतृत्व एस आई दिनेश कुमार, संत कुमार और हितेंद्र कर रहे थे, जिन्होंने अपने बचाव में और पुलिस पार्टी के बचाव में हवाई फायर भी किए, उनको बचाने के लिए उनके पैरों की तरफ फायर किए, जो जिनमें चार अक्यूज इंजर्ड हुए हैं, जिनके पैरों में गोलियां लगी हुई हैं, जिनको इलाज के लिए तुरंत हमने पीजीआईएमएस रोहतक भिजवा दिया था, जो उपचाराधीन है।
काफी त्वरित कार्रवाई हुई है पुलिस की तरफ से।
हाँ, ये त्वरित कार्रवाई तो पुलिस रोहतक पुलिस त्वरित कार्रवाई ही करती है और अपराधियों को किसी भी प्रकार के क्राइम को डिटेक्ट करने में हमारी टीमें पुलिस अधीक्षक श्रीमान सुरेंद्र सिंह भौरिया के नेतृत्व में अच्छा काम कर रही है।
ਖਬਰ ਦਸਤਕ ਦੇ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਭੈਣ ਦੀ ਆਨਰ ਕੀਲਿੰਗ ਕਰਨ ਵਾਲੇ ਭਰਾ ਦਾ ਐਨਕਾਉਂਟਰ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਰੋਹਤਕ ਦਾ ਇਹ ਮਾਮਲਾ ਹੈ, ਜਿੱਥੇ ਇੱਕ ਵਿਅਕਤੀ ਦੇ ਵੱਲੋਂ ਆਪਣੀ ਹੀ ਭੈਣ ਦਾ ਕਤਲ ਕਰ ਦਿੱਤਾ ਗਿਆ ਸੀ। ਪੰਜ ਗੋਲੀਆਂ ਮਾਰੀਆਂ ਗਈਆਂ ਸੀ ਔਰ ਉਸਦੇ ਦਿਓਰ ਦੀ ਛਾਤੀ ਦੇ ਵਿੱਚ ਵੀ ਗੋਲੀ ਮਾਰੀ ਗਈ ਸੀ। ਤਾਂ ਅੱਜ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਔਰ ਉਸ ਭਰਾ ਦਾ ਐਨਕਾਊਂਟਰ ਕਰ ਦਿੱਤਾ ਗਿਆ, ਜਿਸ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ। ਤਾਂ ਹਰਿਆਣਾ ਦੇ ਰੋਹਤਕ ਦਾ ਮਾਮਲਾ ਹੈ। ਦੱਸ ਦਈਏ ਕਿ ਭੈਣ ਦੇ ਵੱਲੋਂ ਪਿੰਡ ਦੇ ਵਿੱਚ ਹੀ ਲਵ ਮੈਰਿਜ ਕਰਵਾਈ ਗਈ ਸੀ। ਤਿੰਨ ਸਾਲ ਪਹਿਲਾਂ ਉਹ ਲਵ ਮੈਰਿਜ ਕਰਵਾ ਕੇ ਪਿੰਡ ਦੇ ਹੀ ਮੁੰਡੇ ਦੇ ਨਾਲ ਚਲੀ ਜਾਂਦੀ ਹੈ। ਫਿਰ ਬਾਅਦ ਦੇ ਵਿੱਚ ਦੋ ਸਾਲ ਪਹਿਲਾਂ ਉਹ ਪਿੰਡ ਦੇ ਵਿੱਚ ਵਾਪਸੀ ਕਰਦੀ ਹੈ। ਉਹਨਾਂ ਦਾ ਦੋ ਸਾਲ ਦਾ ਇੱਕ ਬੇਟਾ ਵੀ ਹੈ ਔਰ ਜਦੋਂ ਪਰਿਵਾਰ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਦੀ ਧੀ ਪਿੰਡ ਦੇ ਵਿੱਚ ਵਾਪਸ ਆ ਚੁੱਕੀ ਹੈ, ਤਾਂ ਪਿੰਡ ਦੇ ਵਿੱਚ ਕਾਫੀ ਸ਼ਰਮ ਮਹਿਸੂਸ ਕਰ ਰਹੇ ਸੀ ਔਰ ਇਸੇ ਦੇ ਚਲਦੇ ਭਰਾ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ। ਤਾਂ ਭੈਣ ਦੇ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ। ਦੱਸ ਦਈਏ ਕਿ ਸਪਨਾ ਤੇਈ ਸਾਲ ਦੀ ਉਮਰ ਸੀ ਸਪਨਾ ਦੀ ਔਰ ਪਿੰਡ ਦੇ ਹੀ ਮੁੰਡੇ ਦੇ ਨਾਲ ਉਸਦੇ ਵੱਲੋਂ ਵਿਆਹ ਕਰਵਾਇਆ ਜਾਂਦਾ ਹੈ, ਪਰ ਨਹੀਂ ਪਤਾ ਸੀ ਕਿ ਪਰਿਵਾਰ ਵਾਲੇ ਇਸ ਤਰੀਕੇ ਦੇ ਨਾਲ ਉਸ ਦਾ ਬਦਲਾ ਲੈਣਗੇ, ਉਸ ਦੀ ਆਨਰ ਕਿਲਿੰਗ ਕਰ ਦੇਣਗੇ। ਉਹ ਵੀ ਜਦੋਂ ਹੱਸਦਾ ਵਸਦਾ ਘਰ ਉਸ ਦਾ ਵਸ ਜਾਵੇਗਾ, ਜਦੋਂ ਘਰ ਦੇ ਵਿੱਚ ਬੇਟਾ ਵੀ ਹੋ ਜਾਵੇਗਾ ਔਰ ਉਸ ਸਮੇਂ ਇਸ ਘਟਨਾ ਨੂੰ ਅੰਜਾਮ ਦਿੱਤਾ ਜਾਵੇਗਾ। ਤਾਂ ਭਰਾ ਨੇ ਖਾਰ ਰੱਖੀ, ਭਰਾ ਦੇ ਵੱਲੋਂ ਭੈਣ ਦਾ ਕਤਲ ਕਰ ਦਿੱਤਾ ਜਾਂਦਾ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਅੱਜ ਐਨਕਾਊਂਟਰ ਕੀਤਾ ਗਿਆ। ਹਰਿਆਣਾ ਦੀ ਇਹ ਘਟਨਾ ਹੈ। ਤੁਹਾਨੂੰ ਦੱਸ ਦਈਏ ਕਿ ਸਪਨਾ ਦੇ ਭਰਾ ਅਤੇ ਉਸਦੇ ਹੋਰ ਜੋ ਸਾਥੀ ਨੇ ਉਹਨਾਂ ਦਾ ਐਨਕਾਊਂਟਰ ਕਰ ਦਿੱਤਾ ਗਿਆ। ਆਪਣੇ ਦੋਸਤਾਂ ਦੇ ਨਾਲ ਮਿਲ ਕੇ ਉਸ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ। ਤਾਂ ਦੇਰ ਰਾਤ ਪੁਲਿਸ ਨੇ ਨੇ ਇਹਨਾਂ ਦਾ ਐਨਕਾਊਂਟਰ ਕੀਤਾ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਮੁਲਜ਼ਮ ਹੈ ਉਹ ਆਪਣੇ ਜੀਜੇ ਦੇ ਕਤਲ ਦੀ ਪਲੈਨਿੰਗ ਬਣਾ ਰਿਹਾ ਸੀ। ਭੈਣ ਨੂੰ ਮਾਰ ਦਿੱਤਾ ਸੀ, ਭੈਣ ਦੇ ਦਿਓਰ ਦੇ ਵੀ ਗੋਲੀ ਮਾਰੀ ਸੀ। ਹਾਲਾਂਕਿ ਉਹ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ, ਪਰ ਉੱਥੇ ਦੂਸਰੇ ਪਾਸੇ ਉਸਦੇ ਵੱਲੋਂ ਜੀਜੇ ਨੂੰ ਮਾਰਨ ਦੀ ਪਲੈਨਿੰਗ ਬਣਾਈ ਜਾ ਰਹੀ ਸੀ। ਪਰ ਇਸੇ ਦੌਰਾਨ ਪੁਲਿਸ ਦੇ ਵੱਲੋਂ ਰਾਤ ਬਾਰਾਂ ਵਜੇ ਦੇ ਕਰੀਬ ਲਡੋਤ ਰੋਡ ਦੇ ਉੱਤੇ ਉਸ ਨੂੰ ਘੇਰ ਕੇ ਗੋਲੀਆਂ ਮਾਰੀਆਂ ਜਾਂਦੀਆਂ ਨੇ, ਐਨਕਾਊਂਟਰ ਕਰ ਦਿੱਤਾ ਜਾਂਦਾ। ਹਾਲਾਂਕਿ ਪੁਲਿਸ ਦੇ ਵੱਲੋਂ ਪਹਿਲਾਂ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਦੋਂ ਨਹੀਂ ਰੁਕਦੇ ਤਾਂ ਪੁਲਿਸ ਦੇ ਵੱਲੋਂ ਗੋਲੀ ਚਲਾਈ ਜਾਂਦੀ ਹੈ। ਦੂਸਰੇ ਪਾਸੇ ਉਹਨਾਂ ਦੇ ਵੱਲੋਂ ਵੀ ਫਾਇਰਿੰਗ ਕੀਤੀ ਜਾਂਦੀ ਹੈ। ਦੋਹਾਂ ਪਾਸਿਆਂ ਤੋਂ ਤਕਰੀਬਨ ਵੀਹ ਰਾਉਂਡ ਫਾਇਰਿੰਗ ਹੁੰਦੀ ਹੈ ਔਰ ਇਸ ਦੇ ਵਿੱਚ ਜਿਹੜੇ ਚਾਰੋਂ ਨੌਜਵਾਨ ਹੈ ਉਹਨਾਂ ਦੀਆਂ ਲੱਤਾਂ ਤੇ ਗੋਲੀਆਂ ਮਾਰ ਕੇ ਉਹਨਾਂ ਨੂੰ ਜ਼ਖਮੀ ਕਰਕੇ ਸੁੱਟ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਪੁਲਿਸ ਇਹਨਾਂ ਨੂੰ ਹਿਰਾਸਤ ਦੇ ਵਿੱਚ ਲੈਂਦੀ ਹੈ ਤੇ ਪੀਜੀਆਈ ਦੇ ਟਰਾਮਾ ਸੈਂਟਰ ਦੇ ਵਿੱਚ ਇਹਨਾਂ ਨੂੰ ਦਾਖਲ ਕਰਵਾਇਆ ਜਾਂਦਾ। ਜਿਹੜੇ ਮੁਲਜ਼ਮ ਨੇ ਉਹਨਾਂ ਦੀ ਪਹਿਚਾਣ ਅੰਕਿਤ, ਗੌਰਵ ਅਤੇ ਕਾਨੀ ਪਿੰਡ ਦੇ ਰਹਿਣ ਵਾਲੇ ਰਾਹੁਲ ਅਤੇ ਸੰਜੂ ਦੇ ਰੂਪ ਦੇ ਵਿੱਚ ਹੋਈ ਹੈ। ਦੱਸਦੀ ਹੈ ਕਿ ਅੰਕਿਤ ਦੀ ਉਮਰ ਅਠਾਰਾਂ ਸਾਲ ਹੈ, ਜਦੋਂ ਕਿ ਬਾਕੀ ਸਾਰਿਆਂ ਦੀ ਉਮਰ ਉੱਨੀ ਸਾਲ ਹੈ। ਤੇ ਜਿਹੜੀ ਸਪਨਾ ਦਾ ਜਿਹੜਾ ਭਰਾ ਹੈ ਉਹਦਾ ਸੰਜੂ ਉਹਦਾ ਨਾਮ ਹੈ ਔਰ ਉਸ ਦੇ ਵੱਲੋਂ ਆਪਣੇ ਦੋਸਤਾਂ ਦੇ ਨਾਲ ਮਿਲ ਕੇ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਔਰ ਉੱਥੇ ਦੱਸ ਦਈਏ ਕਿ ਅੱਜ ਕਾਹਨੀ ਪਿੰਡ ਦੇ ਵਿੱਚ ਸਪਨਾ ਦਾ ਅੰਤਮ ਸੰਸਕਾਰ ਵੀ ਕੀਤਾ ਜਾਵੇਗਾ। ਤਾਂ ਸੰਜੂ ਦੇ ਵੱਲੋਂ ਆਪਣੇ ਦੋਸਤਾਂ ਦਾ ਨਾਲ ਮਿਲ ਕੇ ਆਪਣੀ ਹੀ ਭੈਣ ਦਾ ਕਤਲ ਕੀਤਾ ਜਾਂਦਾ ਹੈ। ਪਿੰਡ ਦੇ ਵਿੱਚ ਹੀ ਲਵ ਮੈਰਿਜ ਕਰਵਾਈ ਗਈ ਸੀ। ਪਿੰਡ ਦੇ ਮੁੰਡੇ ਨਾਲ ਭੱਜ ਕੇ ਉਸਦੇ ਵੱਲੋਂ ਜਦੋਂ ਲਵ ਮੈਰਿਜ ਕਰਵਾਈ ਜਾਂਦੀ ਹੈ ਤਾਂ ਪਰਿਵਾਰ ਦਾ ਜੀਣਾ ਦੁਰਭਰ ਹੋ ਜਾਂਦਾ ਹੈ। ਉਸ ਤੋਂ ਬਾਅਦ ਇਹ ਜਿਹੜੇ ਸਪਨਾ ਤੇ ਉਸਦਾ ਪਤੀ ਰੋਹਤਕ ਦੇ ਵਿੱਚ ਜਾ ਕੇ ਰਹਿਣਾ ਸ਼ੁਰੂ ਕਰ ਦਿੰਦੇ ਆ। ਸ਼ਹਿਰ ਵਿੱਚ ਕਿਰਾਏ ਦਾ ਮਕਾਨ ਲੈ ਕੇ ਰਹਿੰਦੇ ਨੇ, ਪਰ ਬਾਅਦ ਵਿੱਚ ਘਰ ਦੇ ਵਿੱਚ ਵਾਪਸੀ ਕਰ ਲੈਂਦੇ ਨੇ ਔਰ ਇਸੇ ਦੇ ਚਲਦੇ ਪਰਿਵਾਰ ਵਾਲੇ ਸ਼ਰਮਿੰਦਗੀ ਮਹਿਸੂਸ ਕਰਦੇ ਸੀ ਔਰ ਇਸੇ ਦੇ ਚਲਦੇ ਸਪਨਾ ਅਤੇ ਸੂਰਜ ਦੇ ਪਰਿਵਾਰ ਦੇ ਨਾਲ ਕਈ ਵਾਰ ਉਹਨਾਂ ਦਾ ਝਗੜਾ ਵੀ ਹੋਇਆ ਸੀ। ਤਾਂ ਇਸੇ ਤਾਨਿਆਂ ਦੇ ਚਲਦੇ ਭਰਾ ਦੇ ਵੱਲੋਂ ਇੱਕ ਖੌਫਨਾਕ ਕਦਮ ਚੁੱਕਿਆ ਜਾਂਦਾ ਹੈ ਅਤੇ ਆਪਣੀ ਭੈਣ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਤੇ ਅੱਜ ਕੱਲ ਦੇਰ ਰਾਤ ਪੁਲਿਸ ਦੇ ਵੱਲੋਂ ਐਨਕਾਊਂਟਰ ਇਹਨਾਂ ਦਾ ਕਰ ਦਿੱਤਾ ਗਿਆ। ਸੰਜੂ ਦੇ ਉਸ ਦੇ ਸਾਥੀਆਂ ਦਾ ਐਨਕਾਊਂਟਰ ਕੀਤਾ ਗਿਆ, ਲੱਤਾਂ ਦੇ ਵਿੱਚ ਗੋਲੀਆਂ ਮਾਰ ਕੇ ਉਹਨਾਂ ਨੂੰ ਢੇਰੀ ਕੀਤਾ ਗਿਆ ਔਰ ਬਾਅਦ ਦੇ ਵਿੱਚ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਦੱਸ ਦਈਏ ਕਿ ਇਹ ਸੂਰਜ ਨੂੰ ਮਾਰਨ ਦੀ ਪਲੈਨਿੰਗ ਬਣਾ ਰਹੇ ਸੀ, ਜੋ ਕਿ ਇਹਨਾਂ ਦਾ ਜੀਜਾ ਸੀ ਔਰ ਪਹਿਲਾਂ ਕਿਉਂਕਿ ਸਪਨਾ ਦਾ ਜਦੋਂ ਸਮੇਂ ਇਹਨਾਂ ਦੇ ਵੱਲੋਂ ਕਤਲ ਕੀਤਾ ਜਾਂਦਾ ਤਾਂ ਸੂਰਜ ਘਰ ਦੇ ਵਿੱਚ ਮੌਜੂਦ ਨਹੀਂ ਸੀ, ਘਰ ਦੇ ਵਿੱਚ ਉਸਦਾ ਦਿਓਰ ਮੌਜੂਦ ਸੀ, ਤਾਂ ਉਸਦੇ ਵੀ ਗੋਲੀ ਮਾਰੀ ਜਾਂਦੀ ਹੈ। ਹਾਲਾਂਕਿ ਉਸਦੀ ਸੱਸ ਸਾਹਿਲ ਨੂੰ ਕਿਸੇ ਤਰ੍ਹਾਂ ਖਿੱਚ ਕੇ ਅੰਦਰ ਕਮਰੇ ਦੇ ਕਰ ਲੈਂਦੀ ਹੈ ਔਰ ਗੇਟ ਦੇ ਹੀ ਗੋਲੀਆਂ ਮਾਰ ਕੇ ਉਹ ਚਲੇ ਜਾਂਦੇ ਨੇ, ਜਿਸ ਕਰਕੇ ਸਾਹਿਲ ਦੀ ਜਾਨ ਬਚ ਜਾਂਦੀ ਹੈ ਔਰ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ, ਜਿੱਥੇ ਉਸ ਦੀ ਹਾਲਤ ਕਾਫੀ ਗੰਭੀਰ ਬਣੀ ਹੋਈ ਹੈ। ਤਾਂ ਚਾਰੋਂ ਮੁਲਜ਼ਮਾਂ ਦੇ ਪੈਰਾਂ ਦੇ ਵਿੱਚ, ਲੱਤਾਂ ਦੇ ਵਿੱਚ ਗੋਲੀਆਂ ਮਾਰ ਕੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ ਔਰ ਐਨਕਾਊਂਟਰ ਇਹਨਾਂ ਦਾ ਕੀਤਾ ਗਿਆ। ਦੱਸ ਦਈਏ ਕਿ ਜਿਹੜੇ ਮੁਲਜ਼ਮ ਫੜੇ ਗਏ ਨੇ, ਇਹਨਾਂ ਦੇ ਕੋਲ ਦੋ ਪਿਸਟਲ ਤੀਹ ਬੋਰ ਦੇ, ਦੋ ਦੇਸੀ ਕੱਟੇ ਤਿੰਨ ਸੌ ਪੰਦਰਾਂ ਬੋਰ ਦੇ ਔਰ ਦਸ ਜਿੰਦਾ ਕਾਰਤੂਸ, ਦਸ ਖਾਲੀ ਕਾਰਤੂਸ, ਦੋ ਮੈਗਜ਼ੀਨ ਅਤੇ ਇੱਕ ਸਪਲੈਂਡਰ ਬਾਈਕ ਬਰਾਮਦ ਕੀਤੀ ਗਈ ਹੈ। ਤਾਂ ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਦਾ ਪਹਿਲਾਂ ਕੋਈ ਅਪਰਾਧਕ ਰਿਕਾਰਡ ਨਹੀਂ ਹੈ। ਵੀਹ ਦਿਨ ਪਹਿਲਾਂ ਹੀ ਸੰਜੂ ਨੇ ਹਥਿਆਰ ਖਰੀਦੇ ਸੀ, ਆਪਣੀ ਹੀ ਭੈਣ ਦੇ ਕਤਲ ਲਈ ਉਸਨੇ ਸਾਜ਼ਿਸ਼ ਬਣਾਈ ਸੀ, ਆਪਣੇ ਦੋਸਤਾਂ ਦੇ ਨਾਲ ਮਿਲ ਕੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ। ਸੀਸੀਟੀਵੀ ਕੈਮਰੇ ਦੇ ਵਿੱਚ ਵੀ ਉਹ ਤਸਵੀਰਾਂ ਕੈਦ ਹੁੰਦੀਆਂ ਨੇ ਜਦੋਂ ਆਪਣੀ ਭੈਣ ਦਾ ਮਰਡਰ ਕਰਕੇ ਇਹ ਉੱਥੋਂ ਬਾਹਰ ਨਿਕਲਦੇ ਹੋਏ ਕੈਮਰੇ ਦੇ ਵਿੱਚ ਕੈਦ ਹੁੰਦੇ ਨੇ। ਹਾਲਾਂਕਿ ਪਰਿਵਾਰ ਦੇ ਵੱਲੋਂ ਸੀਸੀਟੀਵੀ ਕੈਮਰਾ ਪਰਿਵਾਰ ਦੀ ਸੁਰੱਖਿਆ ਲਈ ਲਗਾਇਆ ਗਿਆ ਸੀ, ਕਿਉਂਕਿ ਪਰਿਵਾਰ ਦਾ ਬੇਟਾ ਸੂਰਜ ਅਕਸਰ ਕੰਮਕਾਜ ਦੇ ਵਜੋਂ ਘਰੋਂ ਬਾਹਰ ਰਹਿੰਦਾ ਸੀ ਤੇ ਇਹਨਾਂ ਦੇ ਵੱਲੋਂ ਸੀਸੀਟੀਵੀ ਕੈਮਰੇ ਲਗਾਏ ਗਏ ਸੀ, ਪਰ ਉਹ ਦੋਸ਼ੀ ਇਹਨਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਜਾਂਦੇ ਨੇ। ਤਾਂ ਬੇਹੱਦ ਮੰਦਭਾਗੀ ਖਬਰ ਹੈ, ਕਿਉਂਕਿ ਇੱਕ ਪਾਸੇ ਜੇਕਰ ਕੁੜੀਆਂ ਦੇ ਵੱਲੋਂ ਇਸ ਤਰੀਕੇ ਦੇ ਕਦਮ ਚੁੱਕੇ ਜਾਂਦੇ ਨੇ, ਪਰਿਵਾਰ ਨੂੰ ਆਪਣੀ ਗੱਲ ਦੇ ਵਿੱਚ ਨਹੀਂ ਮਨਾਇਆ ਜਾਂਦਾ, ਇਸ ਤਰੀਕੇ ਨਾਲ ਆਪਣੇ ਹੀ ਪਿੰਡ ਦੇ ਵਿੱਚ ਲਵ ਮੈਰਿਜ ਕਰਵਾਈ ਜਾਂਦੀ ਹੈ, ਤਾਂ ਉੱਥੇ ਦੂਸਰੇ ਪਾਸੇ ਪਰਿਵਾਰ ਵਾਲੇ ਵੀ ਮਾਫ ਕਰਨ ਨੂੰ ਰਾਜੀ ਨਹੀਂ ਹੁੰਦੇ ਔਰ ਝੂਠੀ ਅਣਖ ਦੀ ਖਾਤਰ ਇੱਕ ਤੇਈ ਸਾਲ ਦੀ ਕੁੜੀ ਦਾ ਮਰਡਰ ਕਰ ਦਿੱਤਾ ਗਿਆ। ਔਰ ਦੂਸਰੇ ਪਾਸੇ ਕਈ ਲੋਕ ਜੋ ਇਸ ਸਮੇਂ ਖੁਦ ਵੀ ਜ਼ਖਮੀ ਹੋ ਚੁੱਕੇ ਨੇ, ਐਨਕਾਊਂਟਰ ਕੀਤਾ ਗਿਆ ਔਰ ਦੂਸਰੇ ਪਾਸੇ ਉਸ ਦਾ ਦਿਓਰ ਵੀ ਜ਼ਿੰਦਗੀ ਅਤੇ ਮੌਤ ਦੀ ਜੰਗ ਲੜ ਰਿਹਾ ਹੈ। ਤਾਂ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਦਾ ਕੀ ਕਹਿਣਾ ਹੈ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
गांव में शादी की हुई थी, उसके भाई ने अपने साथियों के साथ मिलकर उसको मौत के घाट उतारा था, कई गोलियां मारकर, और उसके देवर को गोली लगी हुई है जो उपचाराधीन है। इस मामले में कल हमारी टीमें अपराधियों को पकड़ने के लिए इलाका में गश्त पर थी, जो सूचना मिली मुखबर खास ने हमारे को ने बतलाया कि इस इस तरह जो जिन्होंने कानी में वारदात की थी वो अब दोबारा कानी में सपना के जो हस्बैंड है उसका भी मर्डर करना करने के फिराक में है और ये इधर कानी से लाडोत बोर इस एरिया में घूम रहे हैं। जो टीम ने सूचना पर यहाँ नाकाबंदी की थी, लाडोत से ये बोर का अप्रोच रोड है, यहाँ पर नाकाबंदी की थी। तो इतने में बाइक पर चार लड़के आए जिनको रोकने का इशारा किया तो जिन्होंने रोकने की बजाय वापस मुड़कर भागने लगे। वो मुड़ने के दौरान उनकी बाइक रोड पे गिर गई और उतरते उन्होंने फायरिंग शुरू कर दी पुलिस टीम पर। जो पुलिस टीम ने कहा कि भाई हम पुलिस पार्टी है, आत्मसमर्पण कर दो, लेकिन उन्होंने आत्मसमर्पण करने के बजाय पुलिस पार्टी पर फायरिंग जारी रखी। जो पुलिस पार्टी के नेतृत्व एस आई दिनेश कुमार, संत कुमार और हितेंद्र कर रहे थे, जिन्होंने अपने बचाव में और पुलिस पार्टी के बचाव में हवाई फायर भी किए, उनको बचाने के लिए उनके पैरों की तरफ फायर किए, जो जिनमें चार अक्यूज इंजर्ड हुए हैं, जिनके पैरों में गोलियां लगी हुई हैं, जिनको इलाज के लिए तुरंत हमने पीजीआईएमएस रोहतक भिजवा दिया था, जो उपचाराधीन है।
काफी त्वरित कार्रवाई हुई है पुलिस की तरफ से।
हाँ, ये त्वरित कार्रवाई तो पुलिस रोहतक पुलिस त्वरित कार्रवाई ही करती है और अपराधियों को किसी भी प्रकार के क्राइम को डिटेक्ट करने में हमारी टीमें पुलिस अधीक्षक श्रीमान सुरेंद्र सिंह भौरिया के नेतृत्व में अच्छा काम कर।